ਸਰਕਾਰ ਨਾਲ ਤੇ ਭਾਵੇਂ ਇਹ ਜਿਹੜੇ ਕਹਿੰਦੇ ਉਹ ਕਰਨ ਨਾ ਕਰਨ, ਜਿਹੜੀ ਹੈ ਵਫਾਦਾਰੀ, ਪਰ ਜਿਹੜੇ ਜਿਨ੍ਹਾਂ ਕੋਲੋਂ ਪੈਸੇ ਲੈਂਦੇ ਨਾ, ਉਹਨਾਂ ਨਾਲ ਇਹ ਪੂਰੀ ਵਫਾਦਾਰੀ ਨਿਭਾਉਂਦੇ ਜੇ।
ਵੀ ਜੇਲ੍ਹ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ, ਇਹਨਾਂ ਤੇ ਕੋਈ ਅਸਰ ਨਹੀਂ, ਇਹਨਾਂ ਤਨਖਾਹਾਂ ਵੀ ਬੰਦ ਕਰ ਦਿਓ।
ਉਹਨਾਂ ਨੇ ਤੇ ਰਕੇਸ਼ ਜੀ ਇੱਥੋਂ ਤੱਕ ਕਹਿ ਦਿੱਤਾ ਸੀ ਕਿ 20 ਕਰੋੜ ਰੁਪਈਆ ਹਰ ਮਹੀਨੇ ਕਮਾਉਂਦੇ ਆ।
ਮਾਨ ਸਾਹਿਬ ਕਹਿੰਦੇ ਅੱਗੇ ਤੋਂ ਪਤਾ ਕੀਤਾ ਜਾਊ ਵੀ ਜਿਹੜਾ ਮੋਬਾਈਲ ਫੜਿਆ ਜਾਊ, ਆਂਦਾ ਕਿੱਥੋਂ ਆ, ਇਹਨੂੰ ਦੇ ਕੇ ਕੌਣ ਗਿਆ। ਅੱਜ ਤੱਕ ਕੋਈ ਪਤਾ ਲੱਗਾ ਵੀ ਕਿਹੜਾ ਆਇਆ, ਕਿੱਥੋਂ ਦੇ ਕੇ ਗਿਆ ਕੋਈ?
3 ਲੱਖ, 3.5 ਲੱਖ ਕਰੋੜ ਨਹੀਂ, ਇਹ ਤੇ 30 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ ਪੰਜਾਬ ਦੇ ਉੱਤੇ। ਤੇ ਉਹ ਨਾ ਹੋਵੇ ਫਿਰ ਲੋਕਾਂ ਨੂੰ ਕਹੇ ਸਾਹ ਲਾਉਣ ਤੇ ਵੀ ਤੁਸੀਂ ਟੈਕਸ ਦੇਣਾ ਪਵੇ। ਇਸ ਕਰਕੇ ਰੱਬ ਦਾ ਵਾਸਤਾ ਜੇ, ਬਹੁਤ ਬੁਰੀ ਹਾਲਤ ਹੋ ਗਈ ਏ। ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ D4U news. ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖਿਆ ਹੀ ਹੈ ਕਿ ਬਜਟ ਸੈਸ਼ਨ ਚੱਲ ਰਿਹਾ ਤੇ ਕਿਸ ਤਰ੍ਹਾਂ ਵਿਪਕਸ਼ ਤੇ ਸੱਤਾ ਪਕਸ਼ ਆਪਸ ਦੇ ਵਿੱਚ ਉਲਝਿਆ ਹੋਇਆ ਹੈ। ਇੰਜ ਲੱਗਦਾ ਕਿ ਇਹਨਾਂ ਨੂੰ ਜਨਤਾ ਦੀ ਕੋਈ ਫਿਕਰ ਨਹੀਂ, ਜੇਲ੍ਹਾਂ 'ਚ ਬਹਿ ਕੇ ਅਪਰਾਧੀ ਆਪਣਾ ਨੈਟਵਰਕ ਚਲਾ ਰਹੇ ਨੇ। ਇਹਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਹੈ। ਜੀ ਹਾਂ, ਫਰਜ਼ੀ ਆਰਡਰ ਤੇ ਹੀ ਜੇਲ੍ਹਾਂ ਦੇ ਵਿੱਚ ਬੈਠੇ ਖਤਰਨਾਕ ਕੈਦੀਆਂ ਨੂੰ ਦੂਜੀਆਂ ਜੇਲ੍ਹਾਂ ਦੇ ਵਿੱਚ ਟਰਾਂਸਫਰ ਕੀਤਾ ਜਾ ਰਿਹਾ ਹੈ। ਇਹ ਬਹੁਤ ਜਿਹੜਾ ਖਤਰਨਾਕ ਜਿਹੜਾ ਪ੍ਰਚਲਨ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਕੀ ਇਹਨਾਂ ਅਫਸਰਾਂ ਦੇ ਉੱਤੇ, ਇਹਨਾਂ ਭ੍ਰਸ਼ਟ ਅਫਸਰਾਂ ਦੇ ਉੱਤੇ ਕੋਈ ਚੈੱਕ ਨਹੀਂ ਹੈ, ਕੋਈ ਲਗਾਮ ਨਹੀਂ ਹੈ, ਜਾਂ ਇਹਨਾਂ ਨੂੰ ਹੁਣ ਕਿਸੇ ਦਾ ਡਰ ਹੀ ਕੋਈ ਨਹੀਂ ਰਹਿ ਗਿਆ। ਪੈਸੇ ਦੀ ਖਾਤਰ ਇਹ ਜਿਹੜੇ ਭ੍ਰਿਸ਼ਟ ਅਫਸਰ ਨੇ ਦੇਸ਼, ਪ੍ਰਦੇਸ਼ ਤੇ ਲੋਕਾਂ ਦੀ ਸੁਰੱਖਿਆ ਨੂੰ ਕਿੱਦਾਂ ਦਾਅ ਦੇ ਉੱਤੇ ਲਾ ਰਹੇ ਨੇ, ਇਹਦਾ ਖੁਲਾਸਾ ਹੁਣ ਹੋਇਆ। ਚਰਚਾ ਕਰਾਂਗੇ ਇਹਦੇ ਤੇ। ਤੇ ਹੁਣ ਇੱਕ ਮਾਮਲਾ ਹੋਰ ਪੁਲਿਸ ਨਾਲ ਜੁੜਿਆ। ਚੰਡੀਗੜ੍ਹ ਦੇ ਸੈਕਟਰ 39 ਦੇ ਵਿੱਚ ਸਾਬਕਾ ਐਡੀਸ਼ਨਲ SHO ਨਵੀਨ ਫੋਗਾਟ ਬਠਿੰਡਾ ਦੇ ਇੱਕ ਵਪਾਰੀ ਕੋਲੋਂ 1 ਕਰੋੜ ਰੁਪਏ ਦੀ ਜਬਰੀ ਵਸੂਲੀ ਦਾ ਆਰੋਪ ਆ ਤੇ ਪੁਲਿਸ ਨੇ ਉਸ ਦੇ ਮਾਮਲੇ ਦੇ ਵਿੱਚ ਵੀ ਚਾਰਜ ਸ਼ੀਟ ਕਰ ਦਿੱਤੀ ਹੈ। ਇੱਕ ਪਾਸੇ ਤੇ ਸਾਡੇ ਲੀਡਰ ਲੜ ਰਹੇ ਨੇ, ਹੁਣ ਸਿਆਣੇ ਤੇ ਪਹਿਲੇ ਹੀ ਇਹ ਕਹਿ ਚੁੱਕੇ ਨੇ ਕਿ ਤੀਸਰਾ ਯੁੱਧ ਜੇ ਹੋਇਆ, ਵਿਸ਼ਵ ਯੁੱਧ ਜੇ ਹੋਇਆ ਤੇ ਉਹ ਪਾਣੀ ਕਰਕੇ ਹੋਏਗਾ। ਪਾਣੀ ਦਾ ਸੰਕਟ ਕਰਨਾਟਕ ਦੀ ਰਾਜਧਾਨੀ ਬੰਗਲੌਰ ਦੇ ਵਿੱਚ ਇੰਨਾ ਜ਼ਿਆਦਾ ਹੋ ਗਿਆ ਕਿ ਲੋਕਾਂ ਨੂੰ ਪੀਣ ਨੂੰ ਪਾਣੀ ਨਹੀਂ ਮਿਲ ਰਿਹਾ। ਕੁਝ ਲੋਕ ਤੇ ਇਹ ਵੀ ਸੋਚਦੇ ਹੋਣੇ ਕਿ ਇਸ ਖਬਰ ਨਾਲ ਅਸੀਂ ਕੀ ਲੈਣਾ ਦੇਣਾ ਹੈ, ਪਰ ਪਾਣੀ ਜੇ ਤੁਸੀਂ ਨਾ ਪੀਓਗੇ, ਪਾਣੀ ਤੁਹਾਨੂੰ ਨਾ ਮਿਲਿਆ ਤੇ ਫੇਰ ਕੀ ਹਾਲਾਤ ਹੋਣਗੇ ਆਉਣ ਵਾਲੀਆਂ ਨਸਲਾਂ ਲਈ? ਕੀ ਅਸੀਂ ਪਾਣੀ ਨਹੀਂ ਛੱਡ ਕੇ ਜਾਵਾਂਗੇ? ਇਹ ਬਹੁਤ ਵੱਡਾ ਸਵਾਲ ਜਿਹੜਾ ਪੈਦਾ ਹੋ ਗਿਆ। ਲੋਕਾਂ ਨੂੰ ਗੰਦਾ ਪਾਣੀ ਟਰੀਟ ਕਰਕੇ ਪੀਣਾ ਪੈ ਰਿਹਾ ਹੈ। ਇੱਥੇ ਤੁਸੀਂ ਦੇਖੋ ਕਿਸ ਤਰ੍ਹਾਂ ਆਰੋਪ ਲੱਗਦੇ ਨੇ, ਕਿਹੜਾ MLA ਤੂੰ ਖਾ ਗਿਆ, ਅਫਸਰ ਖਾ ਗਿਆ, ਵੀ ਤੁਸੀਂ ਸੋਨਾ ਇਕੱਠੇ ਕਰੀ ਜਾਓ, ਨੋਟ ਇਕੱਠੇ ਕਰੀ ਜਾਓ। ਨਾ ਤੇ ਸੋਨਾ ਖਾਧਾ ਜਾਣਾ, ਖਾਣ ਨੂੰ ਰੋਟੀ ਚਾਹੀਦੀ ਹੈ ਤੇ ਪੀਣ ਨੂੰ ਪਾਣੀ ਚਾਹੀਦਾ। ਇਸ ਕਰਕੇ ਰੱਬ ਦਾ ਵਾਸਤਾ ਜੇ, ਕਈ ਇਲਾਕਿਆਂ ਦੇ ਵਿੱਚ ਸੁੱਕੇ ਦਾ ਉੱਥੇ ਸੰਕਟ ਪੈਦਾ ਹੋ ਗਿਆ ਤੇ ਕਈ ਇਲਾਕੇ ਐਸੇ ਨੇ ਟੈਂਕਰਾਂ ਪਾਣੀ ਜਾਂਦਾ ਸੀ ਉਹਨਾਂ ਨੂੰ ਟੈਂਕਰ ਦੇਣ ਵਾਸਤੇ, ਜਿਹੜਾ ਟੈਂਕਰ ਪਹਿਲੇ 600 ਰੁਪਏ 'ਚ ਵਿਕਦਾ ਸੀ, ਉਹਦੀ ਕੀਮਤ ਹੁਣ 5000 ਤੋਂ ਜਿਹੜੀ ਵੱਧ ਗਈ ਜੇ।
ਤੇ ਸਾਡੇ ਨਾਲ ਨੇ ਸਾਡੇ ਐਕਸਪਰਟ ਰਕੇਸ਼ ਸ਼ਰਮਾ। ਸ਼ਰਮਾ ਜੀ, ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਦੇਖੋ, ਪਹਿਲੇ ਇੱਕ ਜੇਲ੍ਹ 'ਚ ਬਹਿ ਕੇ ਗੈਂਗਸਟਰ ਇੰਟਰਵਿਊ ਦਿੰਦਾ ਹੈ, ਕਈ ਸਿੱਟ ਹਾਈ ਕੋਰਟ ਦੇ ਵੀ ਸਖਤ ਆਦੇਸ਼ ਹੁੰਦੇ ਨੇ, ਟਿੱਪਣੀਆਂ ਹੁੰਦੀਆਂ, ਸਿੱਟ ਬਣ ਜਾਂਦੀ ਹੈ ਤੇ ਸਿੱਟ ਹਜੇ ਵੀ ਕਹਿ ਰਹੀ ਹੈ ਵੀ ਸਾਨੂੰ ਕੁਝ ਥੋੜਾ ਸਮਾਂ ਚਾਹੀਦਾ ਹੈ, ਕਿਉਂਕਿ ਉਹ ਕਿਸੇ ਜਿਹੜੇ ਐਪ ਤੋਂ ਹੋਈ ਨਾ ਉਹਦੀ ਇੰਟਰਵਿਊ, ਉਹ ਸਿਗਨਲ ਐਪ ਤੋਂ, ਉਹਦੇ ਲਈ ਜਾਣਕਾਰੀ ਸੀ ਇਕੱਠੀ ਨਹੀਂ ਕਰ ਪਾਏ। ਪਰ ਹੁਣ ਜਿਹੜੀ ਇੱਕ ਨਵੀਂ ਜਿਹੜੀ ਖਬਰ ਰਕੇਸ਼ ਜੀ ਸਾਹਮਣੇ ਆਈ ਹੈ ਵੀ ਜੇਲ੍ਹਾਂ 'ਚ ਕੈਦੀ ਹੈ, ਕਹਿੰਦੇ ਵੀ ਆਪਣੀ ਮਰਜ਼ੀ ਦੇ ਨਾਲ ਹੀ ਉਹਨੂੰ ਦੂਜੀ ਜੇਲ੍ਹ 'ਚ ਸ਼ਿਫਟ ਕਰੀ ਜਾਂਦੇ ਨੇ, ਵੀ ਉਹਦੀ ਸਹੂਲਤ ਦਾ, ਕੈਦੀ ਦੀ ਸਹੂਲਤ ਦਾ, ਅਪਰਾਧੀ ਦੀ ਸਹੂਲਤ ਦਾ ਜਦੋਂ ਪੈਸੇ ਲੈਣੇ ਨਾ, ਉਹਦਾ ਖਿਆਲ ਪੂਰਾ ਰੱਖਦੇ ਆ ਜਿਹੜੇ। ਵੇਖੋ, ਸਰਕਾਰ ਨਾਲ ਤੇ ਭਾਵੇਂ ਇਹ ਜਿਹੜੇ ਕਹਿੰਦੇ ਉਹ ਕਰਨ ਨਾ ਕਰਨ ਜਿਹੜੀ ਹੈ ਵਫਾਦਾਰੀ, ਪਰ ਜਿਹੜੇ ਜਿਨ੍ਹਾਂ ਕੋਲ ਪੈਸੇ ਲੈਂਦੇ ਨਾ, ਉਹਨਾਂ ਨਾਲ ਇਹ ਪੂਰੀ ਵਫਾਦਾਰੀ ਨਿਭਾਉਂਦੇ ਜੇ, ਵੀ ਕਹਿੰਦੇ ਕੋਈ ਗੱਲ ਹੀ ਨਹੀਂ ਵੀ ਇਹ ਵਫਾਦਾਰੀ ਤੇ ਨਿਭਾਉਣੀ ਚਾਹੀਦੀ ਸਰਕਾਰ ਕੋਲੋਂ, ਕਿਉਂਕਿ ਸਰਕਾਰ ਸਾਰੇ ਭੱਤੇ ਦਿੰਦੀ ਹੈ ਤੁਹਾਡੇ ਨਿਆਣਿਆਂ ਦੀਆਂ ਫੀਸਾਂ, ਪਰ ਵਫਾਦਾਰੀ ਇਹ ਨਿਭਾ ਰਹੇ ਨੇ ਉਹਨਾਂ ਕੋਲੋਂ ਜਿਨ੍ਹਾਂ ਕੋਲ ਮਾਲ ਲੈਂਦੇ ਨੇ।
ਬਿਲਕੁਲ ਤੁਹਾਡੀ ਗੱਲ ਠੀਕ ਆ। ਤੁਸੀਂ ਵੇਖੋ ਵੀ ਜੇਲ੍ਹਾਂ ਦੇ ਵਿੱਚ ਬਹਿ ਕੇ ਕਿੱਦਾਂ ਜਿਹੜੇ ਆ ਗੈਂਗਸਟਰ ਆ, ਅਪਰਾਧੀ ਆ, ਉਹ ਆਪਣਾ ਨੈਕਸਸ ਚਲਾਈ ਜਾਂਦੇ ਆ।
ਜੀ,
ਸਮੈਕ ਵਾਲੇ ਸਮੈਕ ਵਗਾਈ ਜਾਣ ਡੇ, ਹੈਰੋਇਨ ਵਾਲੇ ਹੈਰੋਇਨ ਵਗਾਈ ਜਾਣ ਡੇ ਆ, ਫਰੋਤੀਆਂ ਲੈਣ ਵਾਲੇ ਉੱਥੋਂ ਫੋਨ ਕਰਕੇ ਫਰੋਤੀਆਂ ਲਈ ਜਾਣ ਡੇ ਆ। ਮਤਲਬ ਸਾਰੇ ਕੰਮ, ਹਰ ਐਸ਼ੋ ਆਰਾਮ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਮਿਲ ਰਿਹਾ।
ਜੀ,
ਤੇ ਮਿਲ ਕਿੱਦਾਂ ਰਿਹਾ? ਪੈਸੇ ਦੇ ਖੇਡ ਤੇ ਸਾਡੀਆਂ ਹਾਈ ਕੋਰਟਾਂ ਵੀ ਕਹਿਣਾ ਕਿਹਾ, ਮਾਨਯੋਗ ਹਾਈ ਕੋਰਟ ਨੇ ਵੀ ਵੀ ਜੇਲ੍ਹ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ, ਇਹਨਾਂ ਤੇ ਕੋਈ ਅਸਰ ਨਹੀਂ, ਨੇ ਤਨਖਾਹਾਂ ਵੀ ਬੰਦ ਕਰ ਦਿਓ।
ਜੀ, ਉਹਨਾਂ ਨੇ ਤੇ ਰਕੇਸ਼ ਜੀ ਇੱਥੋਂ ਤੱਕ ਕਹਿ ਦਿੱਤਾ ਸੀ ਕਿ 20 ਕਰੋੜ ਰੁਪਈਆ ਹਰ ਮਹੀਨੇ ਕਮਾਉਂਦੇ ਆ ਅਧਿਕਾਰੀ, ਵੀ ਇਹਨਾਂ ਦੀਆਂ ਜੇ ਤਨਖਾਹਾਂ ਬੰਦ ਕਰ ਦਈਏ ਨਾ ਤੇ ਫਿਰ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਬਿਨਾਂ ਪੈਸਿਆਂ ਤੋਂ ਕੰਮ ਕਰਨ ਨੂੰ ਤਿਆਰ ਆ। ਤੇ ਸਵਾਲ ਰਕੇਸ਼ ਜੀ ਖੜਾ ਹੋ ਜਾਂਦਾ, ਦੇਖੋ ਕਿ ਵਫਾਦਾਰੀ, ਆਪਾਂ ਜਦੋਂ ਨੌਕਰੀ ਲੈਂਦੇ ਆ, ਤੁਸੀਂ ਵੀ ਸਰਕਾਰੀ ਨੌਕਰੀ ਰਿਟਾਇਰ ਹੋਏ ਹੋ, ਵੀ ਅਸੀਂ ਕਹਿੰਦੇ ਆ ਵੀ ਸਹੁੰ ਖਾਂਦੇ ਆ ਵੀ ਆਪਣੀ ਜਿਹੜੀ ਨੌਕਰੀ ਰੱਬ ਨੇ ਸਾਨੂੰ ਪਰਮਾਤਮਾ ਦੀ ਮਿਹਰਬਾਨੀ ਨਾਲ ਮਿਲੀ ਹੈ, ਅਸੀਂ ਇਹਦੇ ਨਾਲ ਵਫਾਦਾਰੀ ਕਰਾਂਗੇ। ਤੇ ਵਫਾਦਾਰੀ ਤੇ ਤੁਸੀਂ ਉਹਨਾਂ ਨਾਲ ਕਰਨ ਲੱਗ ਪਏ ਜਿਨ੍ਹਾਂ ਕੋਲ ਪੈਸੇ ਲੈਂਦੇ ਜੇ।
ਬਿਲਕੁਲ ਗੱਲ ਠੀਕ ਆ ਵੀ ਵੇਖੋ ਫਿਰ ਕੁੰਵਰ ਵਿਜੇ ਪ੍ਰਤਾਪ ਵਾਲੀ ਗੱਲ, ਸਰਕਾਰ ਬਦਲੀ, ਸਿਸਟਮ ਉਹੀ ਆ।
ਜੀ,
ਹੁਣ ਜਿਹਨੇ ਅੱਗੇ ਨੀਲੀ ਪੱਗ ਬੰਨੀ ਜਾਂ ਹਰੀ ਬੰਨ ਲੈਂਦੇ ਜਾਂ ਚਿੱਟੀ ਬੰਨ ਲੈਂਦੇ ਕਾਂਗਰਸ ਵਾਲੇ, ਉਹਨਾਂ ਨੂੰ ਪੀਲੀਆਂ ਬੰਨ ਲਈਆਂ।
ਉਹਨੇ
ਠੇਕੇਦਾਰ ਉੱਦਾਂ ਹੀ ਚੱਲਿਆ, ਮਾਈਨਿੰਗ ਉੱਦਾਂ ਹੀ ਚੱਲ ਰਹੀ ਆ, ਰਿਸ਼ਵਤਖੋਰੀ ਉੱਦਾਂ ਹੀ ਚੱਲ ਰਹੀ ਆ।
ਜੀ
ਹੁਣ ਵੇਖੋ ਵੀ ਜੇਲ੍ਹ 'ਚ ਮੋਬਾਈਲ, ਬੀੜੀਆਂ, ਚੀਜ਼ਾਂ, ਵੈਦ ਸਮਾਨ ਮਿਲ ਜਾਣਾ, ਉੱਥੇ ਅੰਦਰ ਕੂਲਰ ਮਿਲਣੇ, ਉਹਨਾਂ ਨੂੰ ਸੁਵਿਧਾ ਮਿਲਣੀਆਂ, ਬਾਹਰੋਂ ਰੋਟੀ ਜਾਣੀ, ਇਹ ਤੇ ਗੱਲਾਂ ਆਮ ਚੱਲਦੀਆਂ ਸੀ।
ਜੀ,
ਹੁਣ ਆਹ ਗੱਲ ਸਾਹਮਣੇ ਆ ਗਈ ਆ ਵੀ ਤੁਹਾਨੂੰ ਅਦਾਲਤਾਂ ਜਾਂਦਾ ਸੀ ਵੀ ਜਾਲੀ ਜੇ ਉਹ ਬੌਂਡ ਭਰ ਕੇ, ਜਾਲੀ ਬੇਲ ਪੇਪਰ ਤਿਆਰ ਕਰਕੇ ਤੇ ਛੁੱਟ ਜਾਂਦੇ ਸੀ।
ਜੀ ਜੀ,
ਤੇ ਹੁਣ ਤੇ ਨਵਾਂ ਕੰਮ ਆ ਗਿਆ ਵੀ ਮਨ ਮਾਫਕ ਜੇਲ੍ਹ ਦੇ ਵਿੱਚ ਜਾਂਚ, ਜਿੱਥੇ ਉਹਨਾਂ ਦੇ ਸਾਥੀ ਨਾਲ ਦੇ ਹੁੰਦੇ, ਜਿੱਥੇ ਵੰਨ ਸੁਵੰਨੀਆਂ ਉਹਨਾਂ ਨੂੰ ਸਹੂਲਤਾਂ ਮਿਲਦੀਆਂ, ਉਹ ਫਰਜ਼ੀ ਆਰਡਰ ਹੀ ਜੇਲ੍ਹ ਦੇ ਅਧਿਕਾਰੀਆਂ ਨਾਲ ਰਲ ਕੇ ਬਣਾ ਕੇ ਤੇ ਉਹ ਜੇਲ੍ਹਾਂ 'ਚ ਮਰਜ਼ੀ ਮਨ ਮਰਜ਼ੀ ਦੀਆਂ ਸ਼ਿਫਟ ਕਰਾ ਲੈਂਦੇ ਆ,
ਜੀ, ਮਤਲਬ ਜਿੱਥੇ ਬਹਿ ਕੇ ਆਪਣੇ ਸਾਥੀਆਂ ਨਾਲ ਬਰਥਡੇ ਪਾਰਟੀ ਕਰ ਸਕਣ, ਜਾਮ ਨਾਲ ਜਾਮ ਟਕਰਾ ਸਕਣ, ਅੰਦਰ ਬਹਿ ਕੇ ਆਪਣਾ ਨੈਟਵਰਕ ਹੈ ਤਰੀਕੇ ਨਾਲ ਚਲਾ ਸਕਣ।
ਜਾਮ ਨਾਲ ਜਾਮ ਟਕਰਾਣ,
ਮਤਲਬ ਪੁਲਿਸ ਵਾਲੇ ਜੋ ਕੰਮ ਫਿਲਮਾਂ 'ਚ ਹੁੰਦਾ ਸੀ ਨਾ ਰਕੇਸ਼ ਜੀ, ਉਹ ਸਾਡੇ ਪੰਜਾਬ 'ਚ ਹੋਣ ਲੱਗ ਪਿਆ।
ਉਹ ਸਭ ਓਰੀਜਨਲ ਹੋਣ ਲੱਗ ਪਿਆ। ਤੇ ਵੇਖੋ ਵੀ ਇੰਟਰਵਿਊ ਹੋਈ ਲਾਰੈਂਸ ਬਿਸ਼ਨੋਈ ਦੀ, ਅਜੇ ਤੱਕ ਕਿਸੇ ਨੂੰ ਲੱਭੀ ਆ?
ਜੀ ਨਾ, ਉਹ ਕਹਿੰਦੇ ਜੀ ਸਿਗਨਲ ਐਪ ਹੈ, ਸਾਨੂੰ ਟਾਈਮ ਦਿਓ।
ਪੁਲਿਸ ਨੂੰ ਆਂਦੇ ਹੀ ਸਭ ਕੁਝ ਲੱਭ ਲੈਂਦੇ ਆ, ਬੜੀ ਐਡਵਾਂਸ ਹੋ ਗਈ ਆ, ਆਹ ਨਹੀਂ ਚੀਜ਼ ਇੱਕ ਲੱਭ ਰਹੀ ਇਹਨਾਂ ਨੂੰ।
ਹਾਈ ਕੋਰਟ ਨੇ ਵੀ ਕਿੰਨੀ ਵਾਰੀ ਆਰਡਰ ਕੀਤਾ, ਕੋਈ ਅਸਰ ਹੀ ਕੋਈ ਨਹੀਂ। ਏਡੀਜੀਪੀ ਜੇਲ੍ਹਾਂ ਤੱਕ ਨੂੰ ਸੱਦ ਲਿਆ। ਹੁਣ ਫਰਜ਼ੀ ਆਰਡਰਾਂ ਦੇ ਸਹਾਰੇ ਜਿਹੜੇ ਆ ਜੇਲ੍ਹਾਂ ਤੇ ਟਰਾਂਸਫਰ ਕਰਾ ਲੈਂਦੇ, ਉਹਦੇ ਸੰਬੰਧ 'ਚ ਸਹਾਇਕ ਸੁਪਰਡੈਂਟ ਸਹਿਤ ਪੰਜ ਬੰਦੇ ਨਾਲ ਨਾਲ ਵਾਧੂ ਪੰਜ ਬੰਦੇ ਗ੍ਰਿਫਤਾਰ ਕਰ ਲਏ ਆ। ਤੇ ਇਹ ਸਾਰਾ ਜਿਹੜਾ ਨੈਕਸਸ ਆ, ਕਪੂਰਥਲਾ ਜ਼ਿਲ੍ਹਾ ਪੁਲਿਸ ਨੇ ਇਹਦਾ ਪਰਦਾਫਾਸ਼ ਕੀਤਾ ਤੇ ਜੇਲ੍ਹ ਵਿਭਾਗ ਦੇ ਹੈੱਡਕੁਆਟਰ ਜਿਹੜਾ ਚੰਡੀਗੜ੍ਹ ਆ ਜੇਲ੍ਹ ਦਾ ਡਿਪਾਰਟਮੈਂਟ ਦਾ, ਉੱਥੋਂ ਦੇ ਸਹਾਇਕ ਕਲਰਕ ਨੇ ਪੰਜ ਲੋਕ ਜਿਹੜੇ ਆ ਗ੍ਰਿਫਤਾਰ ਹੋ ਗਏ ਆ। ਇਹ ਸਾਰਾ ਨੈਕਸਸ ਕਿੱਦਾਂ ਟੁੱਟਿਆ ਵੀ ਚਾਰ, ਜਦੋਂ ਜੇਲ੍ਹ ਦੀ ਸਰਚ ਹੋ ਰਹੀ ਸੀ, ਪੁਲਿਸ ਨੂੰ ਕੀਤੀ ਹੈ, ਚਾਰ ਕੈਦੀਆਂ ਕੋਲੋਂ ਮੋਬਾਈਲ ਫੋਨ ਬਰਾਮਦ ਹੋਏ, ਉੱਥੋਂ ਇਹ ਸਾਰਾ ਨੈਕਸਸ ਨੰਗਾ ਆਇਆ, ਸਾਹਮਣੇ ਆਇਆ।
ਸਾਹਮਣੇ ਆਇਆ।
ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ, ਉਹਨਾਂ ਦੇ ਹੁਕਮਾਂ ਤੇ ਮਾਡਰਨ ਜੇਲ੍ਹ ਕਪੂਰਥਲਾ ਦੇ ਸਰਚ ਆਪਰੇਸ਼ਨ ਚਲਾਇਆ ਗਿਆ। ਚਾਰ ਹਵਾਲਾਤੀਆਂ ਕੋਲੋਂ ਤਿੰਨ ਮੋਬਾਈਲ ਮਿਲੇ। ਉਹ 'ਚ ਇੱਕ ਮੋਬਾਈਲ ਦੇ ਵਿੱਚ ਇੱਕ ਫਰਜ਼ੀ ਜੇਲ੍ਹ ਟਰਾਂਸਫਰ ਕਰਨ ਦੇ ਆਰਡਰ ਹੈਗੇ ਸੀ। ਜਦੋਂ ਉਹਨਾਂ ਨੇ ਫਿਰ ਆਪਣੇ ਜਿਹੜਾ ਟੈਕਨੀਕਲ ਸੈੱਲ ਆ ਉਹਦੇ ਕੋਲੋਂ ਫੋਨ ਦੀ ਜਾਂਚ ਕਰਾਈ, ਉੱਥੋਂ ਲੱਗਾ ਵੀ ਰਮਨਦੀਪ ਉਰਫ ਜਖੂ, ਇਹ ਜਿਹੜਾ ਟਰਾਂਸਫਰ ਆਰਡਰ ਆ ਜਿਹਦੇ WhatsApp ਦੇ ਜ਼ਰੀਏ ਇਹਨੇ ਵੈਭਵ ਸ਼ਰਮਾ ਉਰਫ ਅਸ਼ੀ ਵਾਸੀ ਬੰਗਾ ਜ਼ਿਲ੍ਹਾ ਨਵਾਂਸ਼ਹਿਰ ਨੂੰ ਭੇਜੇ ਸੀ। ਤੇ ਪੁਲਿਸ ਨੇ 22 ਫਰਵਰੀ ਨੂੰ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਮੋਬਾਈਲ ਬਰਾਮਦ ਕਰ ਲਿਆ। ਕੈਦੀਆਂ ਤੋਂ ਆਨਲਾਈਨ, ਜਿਹੜਾ ਕਲਰਕ ਸਾਹਿਬ ਸੀ, ਕੈਦੀਆਂ ਤੋਂ ਆਨਲਾਈਨ ਪੈਸੇ ਮੰਗਾਉਂਦਾ ਸੀ, ਜਿਹੜਾ ਹੈੱਡ ਕਲਰਕ ਦਾ ਕਲਰਕ ਫੜਿਆ ਗਿਆ।
ਇਹ ਤੇ ਪਹਿਲੇ ਵੀ ਕਈ ਵਾਰੀ ਸਾਹਮਣੇ ਆਇਆ ਵੀ ਗੂਗਲ ਪੇਮੈਂਟ ਲੈਂਦੇ ਆ, ਜਿਵੇਂ ਤੁਹਾਨੂੰ ਯਾਦ ਹੋਣਾ।
ਆ ਜੇਲ੍ਹ 'ਚ ਆ, ਫਰੀਦਕੋਟ ਜੇਲ੍ਹ 'ਚ ਵੀ ਫੜੇ ਗਏ ਸੀ ਗੂਗਲ ਪੇਮੈਂਟ ਵਾਲੇ।
ਸਰ, ਦੋ ਜਿਹੜੇ ਆ ਡਿਪਟੀ ਸੁਪਰਡੈਂਟ ਜਿਹੜੇ ਲੁਧਿਆਣੇ ਵਾਲੇ, ਉਹਨਾਂ ਨੂੰ ਕੀਤਾ ਗਿਆ। ਫਿਰ ਉਹ ਲੁਧਿਆਣੇ ਜੇਲ੍ਹ 'ਚ ਜਦੋਂ ਕੈਦੀ ਆਂਦੇ ਵੀ ਜਿਹੜਾ ਹੁੱਲੜਬਾਜ਼ੀ ਕੀਤੀ ਸੀ, ਜਿਨ੍ਹਾਂ ਦਾ ਮੈਡੀਕਲ ਕਰਾਇਆ ਗਿਆ ਸੀ, ਸ਼ਰਾਬ ਪੀਂਦੇ, ਉਹ ਕਹਿੰਦੇ ਵੀ ਇਹ ਤੇ ਗੂਗਲ ਪੇਮੈਂਟ ਕਰਦੇ ਇਹਨਾਂ ਨੂੰ।
ਇਹ ਵੇਖੋ, ਇਹ ਵੀ ਕਲਰਕ ਸਾਹਿਬ ਵੱਖ-ਵੱਖ ਖਾਤਿਆਂ 'ਚ ਪੈਸੇ ਲੈਂਦੇ ਸੀ, ਆਪਣੇ ਨਾਂ ਤੇ ਨਹੀਂ ਪੈਸੇ ਪਵਾਉਂਦੇ, ਵੱਖ-ਵੱਖ ਖਾਤਿਆਂ 'ਚ ਪੈਸੇ ਪਵਾ ਲੈਂਦੇ। ਉੱਥੋਂ ਇੱਥੇ ਪਵਾਏ ਕਿਸੇ ਹੋਰ ਦੇ, ਜੇ ਤਾਂ ਮੇਰੇ ਨਾਂ ਤੇ ਪਵਾਤੇ, ਅੱਗੋਂ ਮੈਂ ਤੁਹਾਡੇ ਨਾਂ ਤੇ ਪਵਾਤੇ, ਆਪਣੇ ਖਾਤੇ 'ਚ ਪਵਾਉਂਦੇ ਨਹੀਂ।
ਮਤਲਬ ਘਰ ਵਾਲੀ ਦੇ ਨਾਂ ਤੇ ਪਵਾਤੇ ਜਾਂ ਆਪਣੀ ਸਾਲੀ ਦੇ ਨਾਂ ਤੇ ਪਵਾਤੇ।
ਖਾਤਾ ਅਪਡੇਟ ਇਹ ਕਰਦੇ ਸੀ।
ਜਿਵੇਂ ਕਿ ਜੀ ਉਹ ਕੁਝ ਸਾਲਾਂ ਦੇ ਵਿੱਚ 43,000 ਕਾਲਾਂ ਹੋ ਗਈਆਂ ਸੀ ਫਰੀਦਕੋਟ ਤੋਂ। ਹੈਂ, ਵੀ ਕਿਸ ਤਰ੍ਹਾਂ ਅੰਦਰੋਂ ਨੈਟਵਰਕ ਚੱਲਦਾ ਸੀ ਵੀ ਜੇ ਤਿੰਨ, ਚਾਰ, ਪੰਜ ਬੰਦੇ ਸੀਗੇ।
ਤੇ ਫਿਰ ਉਹ 'ਚ ਕਿੰਨੇ ਜੇਲ੍ਹ ਵਾਲੇ ਬੰਦੇ ਫੜੇ ਵੀ ਗਏ ਸੀ ਯਾਰ ਮੁਲਾਜ਼ਮ।
ਰੱਬ ਹੀ ਰਾਖਾ ਹੈ, ਕਹਿੰਦੇ ਵੀ।
ਹੁਣ ਵੇਖੋ, ਹਵਾਲਾਤੀ ਜਿਹੜਾ ਰਮਨਦੀਪ ਸਿੰਘ ਸੀ, ਉਹ ਤੋਂ ਪੁੱਛਗਿੱਛ ਦੇ ਵਿੱਚ ਗੁਰਦੇਵ ਸਿੰਘ ਮਾਲੂਵਾਲੀਆ ਰਹਿਣ ਵਾਲਾ ਤਰਨਤਾਰਨ ਦਾ ਵੀ ਨਾਮਜ਼ਦ ਹੋਇਆ। ਜਦੋਂ ਬੈਂਕ ਖਾਤਿਆਂ ਦੀ ਜਾਂਚ ਕੀਤੀ ਗਈ ਤੇ ਪਤਾ ਚੱਲਿਆ ਤੇ ਰਮਨਦੀਪ ਨੇ 1.5 ਲੱਖ ਰੁਪਈਆ ਗੌਰਵ ਸਿੰਘ ਉਰਫ ਸਾਵਨ ਉਰਫ ਗੋਲੂ, ਇੱਥੋਂ ਮਜੀਠਾ ਰੋਡ ਅੰਮ੍ਰਿਤਸਰ ਦਾ ਰਹਿਣ, ਉਹਨੂੰ ਭੇਜੇ ਸੀ। ਜਦੋਂ ਗੌਰਵ ਸਿੰਘ ਦੇ ਬੈਂਕ ਖਾਤੇ ਖੰਗਾਲੇ ਗਏ ਤੇ ਪਤਾ ਲੱਗਾ ਕਿ ਇਹ ਜਿਹੜੇ ਪੈਸੇ ਆ ਹਰਿੰਦਰ ਸਿੰਘ ਦੇ ਖਾਤਿਆਂ ਵਿੱਚ ਟਰਾਂਸਫਰ ਹੋਏ। ਜਦੋਂ ਹਰਿੰਦਰ ਸਿੰਘ ਦੇ ਦੋਵੇਂ ਖਾਤੇ ਖੰਗਾਲੇ ਗਏ ਤੇ ਪਤਾ ਲੱਗਾ ਵੀ ਇਹਨੂੰ ਜਸਪ੍ਰੀਤ ਸਿੰਘ ਵਾਸੀ ਪਟਿਆਲਾ ਰਹਿਣ ਵਾਲਾ ਆਪਰੇਟ ਕਰਦਾ ਸੀ ਹਰਿੰਦਰ ਸਿੰਘ ਦੇ ਖਾਤਿਆਂ ਨੂੰ। ਹੁਣ ਕੋਤਵਾਲੀ ਥਾਣੇ ਦੀ ਪੁਲਿਸ ਜਿਹੜੀ ਪਟਿਆਲੇ ਜ਼ਿਲ੍ਹੇ ਦੀ, ਉਹਨੇ ਜਸਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਪੁੱਛਗਿੱਛ ਹੋਈ ਤੇ ਪਤਾ ਲੱਗਾ ਵੀ ਉਹ ਜੇਲ੍ਹ ਦੇ ਜਿਹੜਾ ਹੈੱਡਕੁਆਟਰ ਆ ਉੱਥੇ ਸੈਕਟਰ 17 ਦੇ ਵਿੱਚ ਉੱਥੇ ਬਤੌਰ ਕਲਰਕ ਕੰਮ ਕਰਦਾ ਸੀ। ਉਹ ਜੇਲ੍ਹ ਵਿੱਚੋਂ ਕੈਦੀਆਂ ਤੋਂ ਵੱਖਰੇ ਵੱਖਰੇ ਖਾਤਿਆਂ ਵਿੱਚ ਪੈਸੇ ਪਵਾਉਂਦਾ ਸੀ। ਉਹ ਆਂਹਦਾ ਵੀ ਮੈਂ ਆਪਣੇ ਪੈਸੇ ਜਿਹੜੇ ਪਾਉਣੇ ਚੋਂ ਕੁਛ ਪੈਸੇ ਆਪ ਰੱਖਦਾ ਹਾਂ, ਬਾਕੀ ਜਿਹੜਾ ਸਹਾਇਕ ਸੁਪਰਡੈਂਟ ਆ ਸਿਮਰਤਪਾਲ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਹਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ 4 ਮਾਰਚ ਨੂੰ, ਉਹ ਆਂਦਾ ਵੀ ਉਹਦੇ ਪੈਸਿਆਂ ਦੇ ਖਾਤੇ 'ਚ ਭੇਜ ਦੇਣਾ। ਫਿਰ ਇਹ ਆਰਡਰ ਬਣਾ ਲੈਂਦੇ ਸੀ। ਆਰਡਰ ਬਣਾ ਕੇ ਮਨ ਜਿੱਥੇ ਉਹ ਕਹਿੰਦਾ ਸੀ ਬੰਦਾ ਜੇ ਅੰਮ੍ਰਿਤਸਰ 'ਚ ਹੈਗਾ, ਉਹ ਕਪੂਰਥਲਾ ਜਾਣਾ ਚਾਹੁੰਦਾ, ਉਹਨੂੰ ਕਪੂਰਥਲੇ ਭੇਜ ਦਿੰਦੇ ਸੀ। ਜੇ ਕਪੂਰਥਲੇ ਵਾਲਾ ਕਿਤੇ ਫਰੀਦਕੋਟ ਜਾਣਾ ਚਾਹੁੰਦਾ, ਉਹਨੂੰ ਉੱਥੇ ਭੇਜ ਦਿੰਦੇ ਸੀ।
ਗੱਲ ਤੇ ਉਹ ਨਾ ਵੀ ਉਹਨਾਂ ਦੀਆਂ ਸੁੱਖ ਸੁਵਿਧਾਵਾਂ ਦਾ ਪੂਰਾ ਖਿਆਲ ਰੱਖਦੇ ਸੀ। ਉਹ ਫਿਰ ਯਾਦ ਆਈ ਰਕੇਸ਼ ਜੀ, ਉਹ ਸੁਕੇਸ਼ ਚੰਦਰ ਸ਼ੇਖਰ ਠੱਗ ਦੀ, ਜਿਹੜਾ ਕਹਿੰਦਾ ਮੈਂ ਹਰ ਮਹੀਨੇ ਦੀ ਸੁਵਿਧਾਵਾਂ ਲੈਣ ਵਾਸਤੇ ਜੇਲ੍ਹ ਦੇ ਵਿੱਚ 1.5 ਕਰੋੜ ਰੁਪਏ ਕਹਿੰਦਾ ਖਰਚ ਕਰਦਾ, ਥੱਲੇ ਤੋਂ ਲੈ ਕੇ ਉੱਤੇ ਤੱਕ ਜਿਹੜੇ ਅਫਸਰਾਂ ਨੂੰ ਪੈਸੇ ਦੇਣਾ। ਤੇ ਇਹ ਤੇ ਸਾਬਤ ਹੋ ਗਿਆ ਵੀ ਸਭ ਇਹ ਪੈਸੇ ਲੈਂਦੇ ਨੇ, ਜੇਲ੍ਹਾਂ ਚੋਂ ਮੋਬਾਈਲ ਫੜੇ ਜਾਂਦੇ ਨੇ।
ਇਹ ਬਿਲਕੁਲ ਠੀਕ ਗੱਲ ਤੁਹਾਡੀ। ਵੇਖੋ, ਜੇਲ੍ਹ 'ਚ ਚੰਗੇ ਅਧਿਕਾਰੀ ਵੀ ਆ ਤੇ ਮੰਦੇ ਵੀ ਆ। ਮੰਦੇ ਉਹ ਆ ਜਿਹੜੇ ਚੋਰ ਉਹ ਆ ਜਿਹੜੇ ਜਾ ਕੇ ਜੇਲ੍ਹਾਂ 'ਚ ਮੋਬਾਈਲ ਫੜਾਉਂਦੇ ਆ,
ਉਹ ਚੰਗਿਆਂ ਦੀ ਨਹੀਂ ਰਕੇਸ਼ ਜੀ, ਚੰਗਿਆਂ ਦੀ ਚੰਗਿਆਈ ਦੱਬੀ ਜਾਂਦੀ ਇਹਨਾਂ ਦੇ, ਦੇਖੋ ਨਾ ਜਿਹੜੇ
ਦੱਬੀ ਜਾਂਦੀ ਆ, ਉਹ ਜਾ ਕੇ ਮੋਬਾਈਲ ਦੇ ਜਾਂਦੇ ਆ ਤੇ ਜਿਹੜੇ ਚੰਗੇ ਆ ਉਹ ਫੜ ਵੀ ਲੈਂਦੇ ਆ।
ਉਹ ਫੜੇ ਤੇ ਲੱਗੇ ਰਹਿੰਦੇ ਵਿਚਾਰੇ
ਹੁਣ ਵੇਖੋ, ਪਿਛਲੇ ਕੁਛ ਦਿਨਾਂ 'ਚ ਹੀ 77 ਫੋਨ ਫੜੇ ਗਏ ਸੈਂਟਰ ਜੇਲ੍ਹ ਅੰਮ੍ਰਿਤਸਰ ਦੇ ਵਿੱਚੋਂ, ਜਿਨ੍ਹਾਂ 'ਚੋਂ 55 ਹੈਗੇ ਸੀ ਬਟਨਾਂ ਵਾਲੇ ਤੇ 22 ਹੈਗੇ ਸੀ ਟੱਚ ਫੋਨ।
ਜੀ।
55 ਸਿਮ ਕਾਰਡ ਵੀ ਫੜੇ ਗਏ, 11 ਚਾਰਜਰ ਫੜੇ ਗਏ, 2 ਮੋਬਾਈਲ ਬੈਟਰੀਆਂ ਫੜੀਆਂ ਗਈਆਂ, ਇੱਕ ਡੋਂਗਲ ਫੜੀ ਗਈ, 40 ਪੈਕਟ ਬੀੜੀ ਦੇ ਫੜੇ ਗਏ, 4 ਹੀਟਰ ਸਪਰਿੰਗ ਫੜੇ ਗਏ, ਇੱਕ ਪੁਆਇੰਟਡ ਵੈਪਨ ਜਿਹੜਾ ਤਾਰਾਂ ਦਾ ਬਣਿਆ ਸੀ ਉਹ ਫੜਿਆ ਗਿਆ।
ਜੀ ਜੀ।
ਫਿਰ ਵੇਖੋ, ਜਨਵਰੀ 12 ਨੂੰ 45 ਮੋਬਾਈਲ ਫੜੇ ਅੰਮ੍ਰਿਤਸਰ ਸੈਂਟਰ ਜੇਲ੍ਹ ਵਾਲਿਆਂ ਨੇ।
ਰਕੇਸ਼ ਜੀ, ਵੈਸੇ ਨਾ ਮੇਰੀ ਮਾਨ ਸਾਹਿਬ ਨੂੰ ਬੇਨਤੀ, ਸੈਸ਼ਨ ਚੱਲ ਰਿਹਾ, ਦੇਖੋ ਸਾਰੀਆਂ ਪਾਰਟੀਆਂ ਦੇ ਜਿੰਨੇ ਜਿੱਤੇ ਨੁਮਾਇੰਦੇ ਐਮਐਲਏ ਸਾਹਿਬਾਨ ਉੱਥੇ ਨੇ, ਵੀ ਤੁਸੀਂ ਕੱਲ੍ਹ 3-9 ਸਸਪੈਂਡ ਵੀ ਕਰਤੇ। ਚਲੋ ਇਹ ਕਹਿੰਦੇ ਵੀ ਮੈਨੀਫੈਸਟੋ ਨੂੰ ਆਪਾਂ ਜਿਹੜਾ ਨਾ ਲੀਗਲ ਡਾਕੂਮੈਂਟ ਮੰਨ ਲਈਏ, ਪਰ ਬੇਨਤੀ ਇਹ ਹੈ ਵੀ ਜਿਹੜੀਆਂ ਇਹ ਚੀਜ਼ਾਂ ਸਾਹਮਣੇ ਆ ਰਹੀਆਂ, ਮਾਨ ਸਾਹਿਬ ਬੇਨਤੀ ਤੁਹਾਨੂੰ ਇਹ ਹੈ, ਨਿੱਠ ਕੇ ਗੱਲ ਕਰੋ ਵੀ ਇਹਨਾਂ ਨੂੰ ਕਿਸ ਤਰ੍ਹਾਂ ਨਜਿੱਠਣਾ।
ਬਿਲਕੁਲ ਠੀਕ ਗੱਲ ਆ,
ਆਮ ਬੰਦਾ ਸੋਸ਼ਲ ਸਿਕਿਉਰਿਟੀ ਸਭ ਤੋਂ ਪਹਿਲੇ ਚਾਹੁੰਦਾ ਜੇ। ਬਹੁਤ ਸਾਰੇ ਦੇਖੋ ਪਿੱਛੇ ਇੱਕ ਸਰਵੇ ਆਇਆ ਸੀਗਾ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ ਉਹਨਾਂ ਨੇ ਕੀਤਾ ਸੀ ਵੀ 75% ਜਿਹੜੇ ਲੋਕ ਆ ਆਪਣੇ ਨਿਆਣਿਆਂ ਨੂੰ ਇਸ ਕਰਕੇ ਬਾਹਰ ਭੇਜਦੇ ਕਿ ਪੰਜਾਬ ਰੰਗਲਾ ਨਹੀਂ ਗੰਦਲਾ ਪੰਜਾਬ ਬਣੀ ਜਾ ਰਿਹਾ। ਤੇ ਜੇ ਇਸ ਤਰ੍ਹਾਂ ਹੀ ਹਾਲਾਤ ਰਹੇ, ਅਪਰਾਧੀਆਂ ਨੂੰ ਖੌਫ ਨਾ ਰਿਹਾ, ਭ੍ਰਿਸ਼ਟਾਚਾਰੀਆਂ ਨੂੰ ਕੋਈ ਖੌਫ ਨਾ ਰਿਹਾ, ਤੇ ਫਿਰ ਇਹ ਪੰਜਾਬ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਤੁਹਾਡਾ ਸੁਪਨਾ ਨਾ ਪੂਰਾ ਨਹੀਂ ਹੋਣਾ। ਸਾਰੇ ਨਿੱਠ ਕੇ ਬਹਿ ਕੇ ਇੱਕ ਦਿਨ ਦਾ ਸੈਸ਼ਨ ਬੁਲਾਓ, 2 ਦਿਨ ਦਾ ਬੁਲਾਓ, 3 ਦਿਨਾਂ ਦਾ ਬੁਲਾਓ, ਇਹ ਕਹੋ ਵੀ ਲੋਕਾਂ ਨੂੰ ਕਿਵੇਂ ਸੁਵਿਧਾਵਾਂ ਦੇਣੀਆਂ। ਇਹ ਜਿਹੜੇ ਚੋਰ ਬੰਦੇ ਆ ਜਿਨ੍ਹਾਂ ਦੇ ਉੱਤੇ ਜਾਂ ਰਿਸ਼ਵਤ ਲੈਂਦੇ ਫੜੇ ਗਏ ਜਾਂ ਜਿਹੜਿਆਂ ਦੇ ਉੱਤੇ ਆਰੋਪ ਨੇ, ਜਿਨ੍ਹਾਂ ਨੂੰ ਭਾਵੇਂ ਵਿਜੀਲੈਂਸ ਨੇ ਅਜੇ ਉਹਨਾਂ ਦੇ ਉੱਤੇ ਚਾਰਜ ਸ਼ੀਟ ਭਾਵੇਂ ਫਾਈਲ ਕੀਤੀ, ਚਲਾਨ ਪੇਸ਼ ਕੀਤਾ ਜਾਂ ਨਹੀਂ ਕੀਤਾ, ਇਹਨਾਂ ਸਾਰਿਆਂ ਨੂੰ ਬੇਨਤੀ ਹੈ ਇੱਕ ਪਾਸੇ ਕਰਕੇ ਨਵੀਂ ਭਰਤੀ ਕਰੋ, ਨਹੀਂ ਤੇ ਪੰਜਾਬ ਦਾ ਜੋ ਹਾਲਾਤ ਹੋ ਗਿਆ, ਰੱਬ ਹੀ ਰਾਖਾ ਜੇ ਪੰਜਾਬ ਦਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਨਵੇਂ ਸਾਲ ਤੇ ਇਹਨਾਂ ਨੇ ਸਾਰੇ ਉੱਚ ਅਧਿਕਾਰੀਆਂ ਦੀ, ਜੇਲ੍ਹ ਸੁਪਰਡੈਂਟਾਂ ਦੀ, ਪੁਲਿਸ ਦੇ ਡੀਜੀਪੀ ਦੀ, ਜੇਲ੍ਹ ਡੀਜੀਪੀ ਦੀ, ਡੀਸੀ ਡਿਪਟੀ ਕਮਿਸ਼ਨਰ ਮੀਟਿੰਗ ਸੱਦੀ।
ਜੀ।
ਮਾਨ ਸਾਹਿਬ ਕਹਿੰਦੇ ਅੱਗੇ ਤੋਂ ਪਤਾ ਕੀਤਾ ਜਾਊ ਵੀ ਜਿਹੜਾ ਮੋਬਾਈਲ ਫੜਿਆ ਜਾਊ ਆਂਦਾ ਕਿੱਥੋਂ ਆ, ਇਹਨੂੰ ਦੇ ਕੇ ਕੌਣ ਗਿਆ। ਅੱਜ ਤੱਕ ਕੋਈ ਪਤਾ ਲੱਗਾ ਵੀ ਕਿਹੜਾ ਆਇਆ, ਕਿੱਥੋਂ ਦੇ ਕੇ ਗਿਆ ਕੋਈ? ਫਿਰ ਤੇ ਤੁਹਾਨੂੰ ਦੱਸਣ ਡਿਆ ਵੀ ਜਨਵਰੀ 18 ਨੂੰ 18 ਸੈੱਲਫੋਨ ਫੜੇ ਗਏ, ਫਰਵਰੀ 17 ਨੂੰ 45 ਫੜੇ ਗਏ, ਫਰਵਰੀ 24 ਨੂੰ 33 ਮੋਬਾਈਲ ਫੜੇ ਗਏ, ਮਾਰਚ 2 ਨੂੰ 54 ਮੋਬਾਈਲ ਫੜੇ ਗਏ।
ਗੱਲ ਹੋਈ ਜੀ ਜੀ ਜੀ।
2 ਮਹੀਨਿਆਂ ਵਿੱਚ 269 ਮੋਬਾਈਲ ਅੰਮ੍ਰਿਤਸਰ ਸੈਂਟਰਲ ਜੇਲ੍ਹ 'ਚ ਫੜੇ ਗਏ। ਵੇਖੋ, ਫੜੇ ਵੀ ਤੇ ਸੈਂਟਰਲ ਜੇਲ੍ਹ ਵਾਲਿਆਂ ਨੇ, ਤੇ ਜੇ ਇਹਨਾਂ ਨੇ ਫੜੇ ਤੇ ਇਹਨਾਂ ਦੇ ਵਿੱਚੋਂ ਦਿੱਤੇ ਵੀ ਤੇ ਇਹਨਾਂ ਸੈਂਟਰ ਜੇਲ੍ਹ ਦੇ ਕੁਝ ਮੁਲਾਜ਼ਮਾਂ ਨੂੰ ਹੋਣਗੇ ਨਾ ਇਹਨਾਂ ਨੂੰ।
60 ਦਿਨਾਂ 'ਚ ਜੇ 269 ਮੋਬਾਈਲ ਫੜੇ ਗਏ ਤੇ ਇਹਦਾ ਮਤਲਬ ਰੋਜ਼ ਦੇ ਇੱਕ ਦਿਨ ਚਾਰ ਤੇ ਇੱਕ ਦਿਨ ਪੰਜ ਮੋਬਾਈਲ ਰੋਜ਼ ਜੇਲ੍ਹ 'ਚ ਜਾਂਦੇ ਆ।
ਇਹ ਸਾਰਾ ਡਾਟਾ ਟ੍ਰਿਬਿਊਨ ਨੇ ਦਿੱਤਾ ਹੈ।
ਮੈਂ ਕਿਹਾ ਇਹ ਇੱਕ ਦਿਨ ਚਾਰ ਮੋਬਾਈਲ, ਇੱਕ ਦਿਨ ਪੰਜ ਮੋਬਾਈਲ ਰੋਜ਼ ਜੇਲ੍ਹ 'ਚ ਜਾਂਦੇ ਨੇ। ਤੇ ਸਾਡੀ ਤੇ ਮਾਨ ਸਾਹਿਬ ਨੂੰ ਬੇਨਤੀ ਹੈ ਵੀ ਦਾਅਵੇ ਤੇ ਬੜੇ ਬੜੇ ਕਰਦੇ ਆ ਵੀ, ਪਰ 25-26 ਜੇਲ੍ਹਾਂ ਦਾ ਜੇ ਸੁਧਾਰ ਨਹੀਂ ਅਸੀਂ ਕਰ ਸਕੇ, ਇਹਨਾਂ ਤੇ ਹੀ ਕੰਟਰੋਲ ਨਹੀਂ ਕਰ ਸਕੇ, ਜਿਹੜੀ ਕਿ ਕੋਈ 100 ਏਕੜ 'ਚ, ਕੋਈ 200 ਏਕੜ, ਕੋਈ 250 ਏਕੜ 'ਚ ਫੈਲੀ ਹੋਈ ਹੈ, ਤੇ ਫਿਰ ਤੇ ਅਸੀਂ ਕੀ ਕਰਾਂਗੇ ਵੀ ਕਿਸ ਤਰ੍ਹਾਂ ਰੰਗਲਾ ਪੰਜਾਬ ਬਣਾਵਾਂਗੇ, ਸਾਡੀ ਸਮਝ ਤੋਂ ਬਾਹਰ ਹੈ। ਹੋ ਸਕਦਾ ਤੁਹਾਡੇ ਕੋਲ ਕੋਈ ਵਧੀਆ ਫਾਰਮੂਲਾ ਹੋਵੇ। ਰੇਤ ਉਹ ਸਸਤੀ ਨਹੀਂ ਹੋਈ, ਬੁਰਾ ਹਾਲ ਹੈ, ਭਾਵੇਂ ਜੋੜਾ ਮਾਜਰਾ ਸਾਹਿਬ ਜੋ ਮਰਜ਼ੀ ਕਹੀ ਜਾਣ, ਪਰ ਅੰਮ੍ਰਿਤਸਰ ਦੇ ਉਹਦੇ 'ਤੇ ਵੱਖਰੀ ਗੱਲ ਕਰਾਂਗੇ ਇਸ ਐਪੀਸੋਡ ਕਰਕੇ ਜੀ। ਇਹਦੇ ਨਾਲ ਹੀ ਇੱਕ ਖਬਰ ਹੋਰ ਹੈ, ਪੁਲਿਸ ਨਾਲ ਜੁੜਿਆ ਮਾਮਲਾ ਹੈ। ਚੰਡੀਗੜ੍ਹ ਦੇ ਸੈਕਟਰ 39 ਦੇ ਵਿੱਚ ਇੱਕ ਸਾਬਕਾ ਐਡੀਸ਼ਨਲ ਐਸਐਚਓ ਸਾਹਿਬ ਹੁੰਦੇ ਸੀਗੇ। ਦੇਖੋ ਕੰਮ ਕੀ ਇਹਨਾਂ ਦਾ, ਲੋਕਾਂ ਨੂੰ ਸੁਰੱਖਿਆ ਦੇਣੀ। ਕੋਈ ਕਿਸੇ ਨਾਲ ਗੱਲ ਹੁੰਦੀ ਏ, ਮਾੜੀ ਚੰਗੀ ਵਧੀਕੀ ਹੁੰਦੀ ਏ, ਤੇ ਇਹਨਾਂ ਦਾ ਕੰਮ ਹੈ ਬੰਦਾ ਆਵੇ, ਉਹਦੀ ਫਰਿਆਦ ਸੁਣੋ। ਪਰ ਇਹ ਕਹਿੰਦੇ ਜਿਹੜੀ ਫਰਿਆਦ ਦੇ ਨਾਲ ਥੱਲੇ ਕੁਝ ਲੱਗਾ, 1 ਕਰੋੜ ਰੁਪਏ ਦੇ ਇਹਨਾਂ ਤੇ ਆਰੋਪ ਨੇ। ਹੁਣ ਪੁਲਿਸ ਨੇ ਇਹਨਾਂ ਨੂੰ, ਇਹ ਫੜੇ ਨਹੀਂ ਗਏ, ਸਰੈਂਡਰ ਕੀਤਾ ਸੀ, ਤੇ ਹੁਣ ਇਹਨਾਂ ਚਾਰਜ ਸ਼ੀਟ ਜਿਹੜੀ ਹੈ, ਜਿਹੜੀ ਕਰਤੀ ਇਹਨਾਂ ਦੇ ਪੇਸ਼, ਤੇ ਆਰੋਪ ਹੈ 1 ਕਰੋੜ ਰੁਪਏ ਦੀ ਜਬਰੀ ਵਸੂਲੀ ਕੀਤੀ ਇਹਨਾਂ ਨੇ ਵਪਾਰੀ ਕੋਲੋਂ।
ਭੰਡਾਰੀ ਸਾਹਿਬ, ਇਹ ਸਾਰੀ ਡਿਟੇਲ ਅਸੀਂ ਖਬਰ ਪਹਿਲਾਂ ਉਦੋਂ ਵੀ ਕਰ ਚੁੱਕੇ ਹਾਂ।
ਪੂਰਾ ਐਪੀਸੋਡ ਕਰ ਚੁੱਕੇ ਹਾਂ।
ਇਹ ਇਹਨਾਂ ਨੇ ਇੱਕ ਵਪਾਰੀ ਨੂੰ ਸੱਦਿਆ ਵੀ ਆ ਤੇਰੇ ਨੋਟ ਨਾਟ ਬਦਲਾ ਦਾਂ ਤੇ ਐਡੀਸ਼ਨਲ ਐਸਐਚਓ ਹੀ ਸੈਕਟਰ 39 ਦੇ ਵਿੱਚ ਹੈ ਚੰਡੀਗੜ੍ਹ ਦੇ, ਤੇ 1 ਕਰੋੜ ਰੁਪਏ ਦੀ ਇਹਨਾਂ ਜਬਰਨ ਵਸੂਲੀ ਕਰ ਲਈ ਤੇ ਬੰਦਾ ਉਹਨਾਂ ਪਛਾਣ ਲਿਆ, ਇਹਦੇ ਨਾਲ ਦਾ ਵੀ ਇੱਕ ਫੜਿਆ ਗਿਆ, ਚੌਂਕੀ 'ਚ ਵੀ ਲੈ ਗਏ, ਵੱਖ-ਵੱਖ ਚੌਂਕੀਆਂ 'ਚ ਘੁਮਾ ਕੇ ਪੋਸਟਾਂ ਤੇ ਖੜਦੇ ਰਹੇ ਨੂੰ।
ਜੀ। ਜੀ।
ਉਹ ਬੰਦੇ ਨੇ ਦੱਸਤੀਆਂ ਸਾਰੀਆਂ ਤੇ ਪੁਲਿਸ ਨੂੰ ਪਹਿਲਾਂ ਲੱਭਦੇ ਨਹੀਂ ਸੀ। ਮੁਕੱਦਮਾ ਦਰਜ ਹੋ ਗਿਆ ਸੈਕਟਰ 39 ਥਾਣੇ ਦੇ ਵਿੱਚ। ਨਵੰਬਰ 2023 ਨੂੰ ਇਹਨਾਂ ਅਦਾਲਤ ਦੇ ਵਿੱਚ ਸਰੈਂਡਰ ਕਰਤਾ ਸੀ।
ਜੀ।
ਹੁਣ ਬਾਕੀਆਂ ਤੇ ਚਾਰਜ ਸ਼ੀਟ ਹੋ ਗਈ ਤੇ ਇਹਨਾਂ ਦੇ ਖਿਲਾਫ ਵੀ ਅਦਾਲਤ ਨੇ ਜਿਹੜੀ ਆ ਚਾਰਜ ਸ਼ੀਟ ਪੇਸ਼ ਕਰਤੀ। ਵੇਖੋ, ਪੁਲਿਸ ਦਾ ਕੰਮ ਹੈ, ਜਿੱਦਾਂ ਤੁਸੀਂ ਦੱਸਿਆ, ਕ੍ਰਾਈਮ ਰੋਕਣਾ।
ਜੀ।
ਤੇ ਜੇ ਪੁਲਿਸ ਵਾਲੇ ਆਪ ਹੀ ਕ੍ਰਾਈਮ ਕਰਨ ਲੱਗ ਪੈਣਗੇ, ਜਿੱਦਾਂ ਇੰਦਰਜੀਤ, ਰਾਜੀਤ, ਤੇ ਫਿਰ ਕਿੱਦਾਂ ਕੰਮ ਚੱਲੂਗਾ?
ਦੇਖੋ, ਦੇਖੋ ਰਕੇਸ਼ ਜੀ, ਫਿਰ ਵਾਰ-ਵਾਰ ਕਹਿੰਦੇ ਆ ਵੀ ਇਹਨਾਂ ਅਦਾਲਤਾਂ ਦਾ ਵੀ ਇਹਨਾਂ ਨੂੰ ਚੋਰਾਂ ਨੂੰ ਡਰ ਨਹੀਂ ਰਹਿ ਗਿਆ, ਕਿਉਂਕਿ ਇਹਨਾਂ ਨੇ ਪੈਸੇ ਹੀ ਇੰਨੇ ਇਕੱਠੇ ਕਰ ਲਏ, ਵੱਡੇ ਵੱਡੇ ਵਕੀਲ ਸਾਹਿਬਾਨ ਨੇ ਇਹਨਾਂ ਕੋਲ।
ਕੰਮ ਚੱਲ ਨਹੀਂ ਸਕਦਾ ਫਿਰ।
ਫਿਰ ਉਹ ਵੱਡੀਆਂ ਵੱਡੀਆਂ ਕਿਤਾਬਾਂ ਪੜ੍ਹ ਕੇ ਜਦੋਂ ਵੱਡੇ ਵੱਡੇ ਸੀਨੀਅਰ ਬੰਦੇ ਜੱਜ ਸਾਹਿਬਾਨ ਕੋਲ ਵੀ ਜਾਂਦੇ ਨਾ, ਚਾਰ ਚਾਰ ਛੇ ਛੇ ਵਕੀਲ ਇੱਕ ਇੱਕ ਬੰਦੇ ਵਾਸਤੇ ਜਾਂਦੇ ਉੱਥੇ ਪੇਸ਼ ਹੋਣ, ਤੇ ਕਿਉਂਕਿ ਪ੍ਰੈਸ਼ਰ ਬੜਾ ਹੋ ਜਾਂਦਾ ਜੀ, ਤੇ ਫਿਰ ਇਹ ਛੁੱਟ ਜਾਂਦੇ।
ਪ੍ਰੈਸ਼ਰ ਬੜਾ ਛੁੱਟ ਜਾਂਦੇ। ਇਹਨਾਂ ਠੱਗੀ ਮਾਰੀ ਕਰੋੜਾਂ ਦੀ ਹੁੰਦੀ ਹੈ, ਜੇ 2 ਕਰੋੜ ਲਾ ਵੀ ਦੇਣਗੇ, ਕੀ ਫਰਕ ਪੈਣਾ?
ਅੱਛਾ।
ਤੇ ਹੁਣ ਵੇਖੋ, ਰਾਜਜੀਤ ਨਹੀਂ ਲੱਭਣ ਡਿਆ।
ਤੁਸੀਂ ਉਹ ਦੇਖੋ ਪੰਜਾਬ ਰੱਖ ਕੇ ਜੀ, ਪੀਐਸਆਈਸੀ ਦਾ ਘੁਟਾਲਾ ਹਜੇ ਤੱਕ ਸਾਹਮਣੇ ਨਹੀਂ ਆਇਆ ਵੀ ਕਿਹੜੇ ਬੰਦੇ ਨੇ। ਕਹਿੰਦੇ ਵੀ ਅਫਸਰ ਘੱਟ ਉਹਦੇ 'ਚ ਤੇ ਲੀਡਰ ਜ਼ਿਆਦਾ ਸ਼ਾਮਲ ਜੇ।
ਬਿਲਕੁਲ ਠੀਕ ਹੋ ਸਕਦਾ।
ਤੇ ਇਹ ਕਿ ਦੇਖੋ ਹੁਣ ਕਰੇਗਾ ਤੇ ਬੰਦਾ ਜਾਏ ਤੇ ਜਾਏ ਕਿੱਥੇ? 3 ਲੱਖ, 3.5 ਲੱਖ ਕਰੋੜ ਨਹੀਂ, ਇਹ ਤੇ 30 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ ਪੰਜਾਬ ਦੇ ਉੱਤੇ। ਤੇ ਉਹ ਨਾ ਹੋਵੇ ਫਿਰ ਲੋਕਾਂ ਨੂੰ ਕਹੇ ਸਾਹ ਲਾਉਣ ਤੇ ਵੀ ਤੁਸੀਂ ਟੈਕਸ ਦੇਣਾ ਪਵੇ। ਇਸ ਕਰਕੇ ਰੱਬ ਦਾ ਵਾਸਤਾ ਜੇ, ਬਹੁਤ ਬੁਰੀ ਹਾਲਤ ਹੋ ਗਈ ਏ। ਇਸੇ ਕਰਕੇ ਕਿਉਂਕਿ ਅਸੀਂ ਤੇ ਪਹਿਲੇ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਚੁਣੇ ਗਏ ਨਾ, ਇਹਨਾਂ ਨੇ ਕੋਈ ਕੱਦੂ ਚ ਤੀਰ ਤਾਂ ਮਾਰਿਆ ਨਹੀਂ, ਨਾ ਤੇ ਓਲੰਪਿਕ 'ਚ ਉਹਨਾਂ ਕੋਈ ਮੈਡਲ ਜਿੱਤਿਆ ਸੀ। ਸਿਰਫ ਲੋਕਾਂ ਨੇ ਵਿਸ਼ਵਾਸ ਕੀਤਾ ਕਿਉਂਕਿ ਰਵਾਇਤੀ ਪਾਰਟੀਆਂ ਤੋਂ ਤੰਗ ਆ ਗਏ ਸਨ, ਹੁੰਦਾ ਕੁਝ ਨਹੀਂ ਸੀ। ਤੁਹਾਨੂੰ ਜਿੱਤਿਆ ਤੇ ਤੁਹਾਡੀ ਜ਼ਿੰਮੇਵਾਰੀ ਸਗੋਂ ਉਹਨਾਂ ਨਾਲੋਂ ਵੱਧ ਬਣਦੀ ਏ ਪਰ ਐਂਟੀ ਇਨਕੰਬੈਂਸੀ ਤੁਹਾਡੇ ਦੇ ਵਿੱਚ ਵੀ ਹੈ, ਮਾਨ ਸਾਹਿਬ ਲੱਗੇ ਤੇ ਹੋਏ ਨੇ।
ਵੇਖੋ ਜੀ, ਆ ਕੇ ਤੇ ਬੜਾ ਵਧੀਆ ਮਾਨਸਾ ਕੰਮ ਕੀਤਾ, ਕਈ ਲੀਡਰ ਅੰਦਰ ਦਿੱਤੇ। ਹੁਣ ਤੇ ਜਿਹੜੀਆਂ ਜਾਂਚਾਂ ਸੀ ਉਹ ਮੈਨੂੰ ਤੇ ਇਉਂ ਲੱਗਦਾ ਠੰਡੇ ਬਸਤੇ 'ਚ ਪੈ ਗਈਆਂ।
ਆ ਦੇਖੋ
ਹੁਣ ਕਿਹਦਾ ਨਾਂ ਹੀ ਨਹੀਂ ਆਉਣ ਡਿਆ। ਕਿੰਨੇ ਕਿੰਨੇ ਨਿਕਲੇ ਸੀ ਵੀ ਫਲਾਣੇ ਇੰਸਟਰੂਮੈਂਟ ਖਰੀਦੇ, ਬੈੱਡ ਖਰੀਦੇ, ਮਾਸਕ ਖਰੀਦੇ, ਕਿੱਟਾਂ ਖਰੀਦੀਆਂ, ਉਹਦੇ ਜਾਂਚ ਚੱਲ ਰਹੀ ਆ।
ਆ ਕਹਿੰਦੇ ਛੱਡਾਂਗੇ ਨਹੀਂ। ਨਹੀਂ, ਮਾਨ ਸਾਹਿਬ ਅਜੇ ਕਹਿੰਦੇ ਅਜੇ ਵੀ ਆ, ਮੈਂ ਛੱਡੂਗਾ ਨਹੀਂ।
ਉਹ ਕਹਿੰਦੇ ਆ ਤਾਂ ਫਿਰ ਫੜੋਗੇ ਕਦੋਂ? 2 ਸਾਲ ਹੋ ਗਏ ਆ ਤੇ ਉਹ ਕਿਉਂ ਨਹੀਂ ਉਹ ਫਿਰ ਬੱਸਾਂ ਦੀ ਬੋਡੀ ਦੀ ਜਾਂਚ ਹੋਈ ਅਜੇ ਤੱਕ?
ਦੋ ਨਹੀਂ ਨੇ। ਆ ਚਲੋ ਰਕੇਸ਼ ਜੀ,
ਰਾਜਸਥਾਨ 'ਚੋਂ ਕਿੱਦਾਂ ਬੋਡੀਆਂ ਲੱਗੀਆਂ? ਤੁਸੀਂ ਕਹਿੰਦੇ ਇੱਥੇ ਸਸਤੀਆਂ ਮਿਲਣ ਲੱਗਦੀਆਂ, ਵਧੀਆ ਲੱਗਦੀਆਂ, ਲੋਕੀ ਇੱਥੇ ਲਵਾਉਣ ਆਉਂਦੇ ਤੇ ਸਾਡੇ ਬੰਦੇ ਕਿਉਂ ਰਾਜਸਥਾਨ ਚੱਲ ਗਏ ਲਵਾਉਣ ਵਾਸਤੇ? ਫਿਰ ਰੋਕਿਆ ਕਿੰਨੇ ਆ?
ਆ ਜਾਂਚ ਕਰਨ ਵਾਸਤੇ ਬਿਲਕੁਲ ਗੱਲ ਰਕੇਸ਼ ਜੀ, ਗੱਲ ਫੇਰ ਉਹੀ ਆ ਵੀ ਉਹ ਜਿਹੜੇ ਅਫਸਰ ਵੀ ਬੈਠੇ ਹੁੰਦੇ ਨਾ, ਉਹ ਵੀ ਵੇਖਦੇ ਵੀ ਇਹ ਵੀ ਕਿੱਦਾਂ ਲੜਨ ਡਏ ਆ।
ਜਾਂਚ ਕਰੋ, ਜਾਂਚ ਦਾ ਕੋਈ ਟਾਈਮ ਤੇ ਫਿਕਸ ਹੋਣਾ ਚਾਹੀਦਾ ਨਾ।
ਦੇਖੋ, 9 ਐਮਐਲਏ ਸਾਹਿਬਾਨ ਜਿਹੜੇ ਆ ਉਹ ਸਸਪੈਂਡ ਕੀਤੇ ਗਏ ਆ ਤੇ ਬਾਜਵਾ ਸਾਹਿਬ ਨੇ ਕੱਲ ਬਹੁਤ ਸਾਰੇ ਸਵਾਲ ਪੁੱਛੇ ਸਨ। ਚਲੋ ਰਕੇਸ਼ ਜੀ, ਉਹ 'ਤੇ ਗੱਲ ਕਰਾਂਗੇ, ਪਰ ਬੰਗਲੌਰ ਦੇ ਵਿੱਚ ਪਾਣੀ ਦਾ, ਰਕੇਸ਼ ਜੀ, ਪੀਣ ਨੂੰ ਪਾਣੀ ਨਹੀਂ ਮਿਲ ਰਿਹਾ ਲੋਕਾਂ ਨੂੰ। IT ਦਾ ਹੱਬ ਕਿਹਾ ਜਾਂਦਾ ਬੰਗਲੌਰ। ਤੁਸੀਂ ਦੇਖੋ, AI, ਆਹੀ ਗੱਲ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਕਰ ਰਹੇ ਹਾਂ ਹੁਣ ਤੇ, ਪਰ ਆਰਟੀਫਿਸ਼ੀਅਲ ਇੰਟੈਲੀਜੈਂਸ ਵਧੀਆ ਰੀਲਾਂ ਬਣਾ ਸਕਦਾ, ਵਧੀਆ ਤੁਹਾਨੂੰ ਨਕਸ਼ੇ ਬਣਾ ਕੇ ਦੇ ਸਕਦਾ, ਪਰ ਪਾਣੀ ਨਹੀਂ ਦੇ ਸਕਦਾ ਤੁਹਾਨੂੰ।
ਜੀ ਜੀ,
ਪਾਣੀ ਪੀਣ ਵਾਸਤੇ ਉਹ ਜ਼ਮੀਨ 'ਚੋਂ ਹੀ ਆਉਣਾ, ਜੇ ਰੋਟੀ ਖਾਣੀ ਅਨਾਜ ਵੀ ਜ਼ਮੀਨ 'ਚੋਂ ਹੀ ਆਉਣਾ, ਤੇ ਜੇ ਨਾ ਬੰਦਾ ਰੋਟੀ ਬਗੈਰ ਰਹਿ ਸਕਦਾ, ਨਾ ਪਾਣੀ ਬਗੈਰ ਰਹਿ ਸਕਦਾ। ਸਵਾਲ ਇਹ ਹੈ ਕਿ ਉੱਥੇ ਤੁਸੀਂ ਰਕੇਸ਼ ਜੀ, ਜਿਹੜੀ ਚੀਜ਼ 600 ਦੀ ਵਿਕਦੀ ਸੀ ਨਾ, ਪਾਣੀ ਟੈਂਕਰਾਂ 'ਚ ਲੋਕਾਂ ਨੂੰ ਸਪਲਾਈ ਕਰਨਾ ਪੈ ਰਿਹਾ, ਤੇ ਜਿਹੜੇ ਉੱਥੇ ਦੇ ਡਿਪਟੀ ਸੀਐਮ ਸਾਹਿਬ ਨੇ ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ।
ਤੁਹਾਡੀ ਗੱਲ ਭੰਡਾਰੀ ਸਾਹਿਬ ਠੀਕ ਆ, ਤਾਂਹੀਓ ਅਸੀਂ ਬਾਰ-ਬਾਰ ਕਹਿੰਦੇ ਆ ਵੀ ਜਿਹੜਾ ਤੁਸੀਂ ਬਿਜਲੀ ਪਾਣੀ ਮੁਫਤ ਕਰਦੇ ਜੇ, ਉਹ ਨਹੀਂ ਹੋਣਾ ਚਾਹੀਦਾ।
ਜੀ।
ਕਰੋਪ ਦੀ ਡਿਵਰਸੀਫਿਕੇਸ਼ਨ ਹੋਣੀ ਚਾਹੀਦੀ ਆ। ਜਿੱਦਾਂ ਹੁਣ ਪੰਜਾਬ ਦੇ ਵਿੱਚ ਆ ਝੋਨਾ ਲਾਈ ਜਾਂਦੇ, ਝੋਨਾ ਪਾਣੀ ਬੜਾ ਪੀਂਦਾ, ਜ਼ਮੀਨੀ ਸਤਰ ਜਿਹੜਾ ਪਾਣੀ ਦਾ ਥੱਲੇ ਦੇ ਥੱਲੇ ਜਾਈ ਜਾਣ ਡਿਆ। ਜੇ ਤੁਸੀਂ MSP ਦਿਓਗੇ, ਕਰੋਪ ਡਿਵਰਸੀਫਿਕੇਸ਼ਨ ਹੋਊਗੀ, ਦੂਜੀਆਂ ਫਸਲਾਂ ਲੱਗਣਗੀਆਂ ਜਿਹੜੇ ਘੱਟ ਪਾਣੀ ਨਾਲ ਚੱਲਦੀਆਂ, ਤਾਂ ਆਪੇ ਪਾਣੀ ਦਾ ਲੈਵਲ ਨਾ ਜਾਊਗਾ।
ਰਕੇਸ਼ ਜੀ,
ਦੂਜੀ ਗੱਲ, ਤੁਸੀਂ ਮੁਫਤ ਨੂੰ ਚੀਜ਼ ਦੇ ਦਿੰਦੇ ਜੇ, ਲੋਕੀ ਕਰਦੇ ਬੰਬੀ ਦਾ ਸੁੱਚ ਦੱਬਿਆ, ਪਾਣੀ ਵਗਦਾ। ਕਿੰਨੀਆਂ ਰੀਲਾਂ ਆਪਾਂ ਵੇਖਦੇ ਹਾਂ, ਕਿੰਨੀਆਂ ਵੀਡੀਓ ਆਉਂਦੀਆਂ।
ਰਕੇਸ਼ ਜੀ, ਤੁਸੀਂ ਬਿਲਕੁਲ ਗੱਲ ਠੀਕ ਕੀਤੀ ਹੈ। ਝੋਨਾ ਜਿਹੜਾ ਨਾ, ਤੁਸੀਂ ਦੇਖੋ, ਓਨਾ ਫਾਇਦਾ ਝੋਨਾ ਬੀਜ ਕੇ ਕਿਸਾਨ ਨੂੰ ਨਹੀਂ ਹੁੰਦਾ ਜਿੰਨਾ ਲੀਡਰਾਂ ਨੂੰ ਦੂਜੀਆਂ ਸਟੇਟਾਂ ਚੋਂ ਮੰਗਾ ਕੇ ਹੁੰਦਾ।
ਮੰਗਾ ਕੇ ਹੋ ਜਾਂਦਾ।
ਵੇਖੋ ਨਾ, ਇੱਕ
ਕਿਉਂ ਇੱਥੇ ਵਿਕ ਜਾਂਦਾ ਆ? ਦੋ ਫਸਲਾਂ ਨੂੰ, ਝੋਨੇ ਤੇ ਕਣਕ ਨੂੰ ਚੁੱਕੀ ਜਾਂਦੀ ਦਵਾ ਦਵ ਸਰਕਾਰ, ਉਹ ਦੂਜੇ ਬੰਨੇ ਮੰਗਾ ਕੇ ਲਈ ਜਾਂਦੇ ਆ।
ਤੇ ਲੀਡਰ ਤੇ ਅਫਸਰ ਰਲੇ ਸਾਰੇ।
ਸਾਰੇ ਰਲੇ ਆ। ਹੁਣ ਵੇਖੋ ਭੰਡਾਰੀ ਸਾਹਿਬ ਦੀ ਸਰਕਾਰੀ ਪਾਣੀ ਮੁਫਤ ਕਰਤਾ, ਕੀ ਉਹ ਲੋਕੀ ਕੀ ਕਰਦੇ?
ਜੀ।
ਘਰਾਂ ਦੇ ਬਾਹਰ ਨਟ ਖੋਲੇ ਆ, ਉਹ ਪਾਣੀ ਵਗਦਾ ਹੀ ਰਹਿਣਾ, ਕਿਸੇ ਨੇ ਟੂਟੀ ਬੰਦ ਨਹੀਂ ਕਰਨੀ। ਉਹ ਪਤਾ ਮੈਨੂੰ ਮੁਫਤ ਹੈਗਾ, ਮੇਰਾ ਤਾਂ ਬਿੱਲ ਕੋਈ ਨਹੀਂ ਦੇਣਾ ਪੈਣਾ। ਤੇ ਕਾਰ ਧੋਣ ਲੱਗਦੇ ਆ ਵੀ ਕਿਹੜੀ ਇੱਕ ਬਾਲਟੀ ਨਾਲ ਧੋਤੀ ਜਾ ਸਕਦੀ ਆ, ਉਹਨੂੰ 10-10 20-20 ਬਾਲਟੀਆਂ ਲਾ ਦਿੰਦੇ ਆ।
ਤੁਸੀਂ ਰਕੇਸ਼ ਜੀ ਹੁਣ
ਫਿਰ ਉਹ ਪਾਈਪ ਜਿਹੜੀ ਖਾਲੀ ਚੱਲਦੀ ਰਹਿਣੀ, ਜੇ ਕੋਈ ਲੀਕੇਜ ਹੋ ਜੇ ਕਿਤੋਂ, 4-4 ਦਿਨ ਸਾਡੀ ਕਾਰਪੋਰੇਸ਼ਨ ਕੋਈ ਲੀਕੇਜ ਠੀਕ ਨਹੀਂ ਹੁੰਦੀ। ਤੇ ਪਾਣੀ ਦੀ ਜਿਹੜੀ ਆ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਇਹ ਪਾਣੀ ਲੱਭਣਾ ਨਹੀਂ ਜੇ, ਪਾਣੀ ਬਿਨਾਂ ਮਰ ਜਾਓਗੇ। ਹਰ ਚੀਜ਼ ਤੇ ਬਣ ਸਕਦੀ, ਪਾਣੀ ਕਿੱਥੋਂ ਬਣਾਓਗੇ?
ਤੁਸੀਂ ਰਕੇਸ਼ ਜੀ ਦੇਖੋ, ਰੁੱਖ ਹੀ ਕੱਟਤੇ, ਠੀਕ ਹੈ ਨਾ ਜੀ, ਕੰਕਰੀਟ ਦੇ ਜੰਗਲ ਬਣਾ ਦਿੱਤੇ ਅਸੀਂ ਤੇ ਮੀਂਹ ਪਾਣੀ ਥੱਲੇ ਚਲਾ ਗਿਆ ਜੀ, ਰੀਚਾਰਜ ਨਹੀਂ ਹੋ ਰਿਹਾ।
ਮੀਂਹ ਘੱਟ ਪੈਣ ਲੱਗ ਪਿਆ, ਪਾਣੀ ਥੱਲੇ ਚੱਲ ਗਿਆ।
ਵੇਖੋ, ਐਮਟੀਪੀ ਡਿਪਾਰਟਮੈਂਟ ਤੁਸੀਂ ਕੰਮ ਵੇਖੋ ਰਕੇਸ਼ ਜੀ, ਇਹਦੇ ਕਾਨੂੰਨ ਬਣਦੇ ਆ ਵੀ ਜਿਹਦਾ ਵੀ 250 ਗਜ ਤੋਂ ਵੱਧ ਮਕਾਨ ਹੋਵੇ, ਉਹਨੇ ਹਾਰਵੈਸਟਿੰਗ ਜਿਹੜਾ ਨਾ ਇੱਕ ਵੈਲ ਬਣਾਉਣਾ ਹੁੰਦਾ ਤਾਂ ਕਿ ਰੀਚਾਰਜ ਹੋਵੇ ਪਾਣੀ।
ਉਹਦੀ ਫੀਸ ਵੀ ਜਮ੍ਹਾਂ ਕਰਦੇ, ਪਰ ਆਪਣੀ ਫੀਸ ਨਾਲ ਲੈ ਕੇ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਨਾ ਕਰ। ਵੀ ਤੁਸੀਂ ਨੋਟ ਖਾਣੇ ਆ, ਇਹ ਸਭ ਤੋਂ ਵੱਡਾ ਸਵਾਲ ਹੈ। ਅੰਮ੍ਰਿਤਸਰ ਦੇ ਵੀ ਕਈ ਇਲਾਕੇ ਡਾਰਕ ਜ਼ੋਨ ਦੇ ਵਿੱਚ ਨੇ। ਅਸੀਂ ਕਈ ਵਾਰੀ ਪਹਿਲੇ ਵੀ ਗੱਲ ਕੀਤੀ ਹੈ ਕਿ ਜੀ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਐਗਰੀਕਲਚਰ ਇੱਥੇ ਇੱਕ ਜਿਹੜਾ ਆਫਿਸ ਹੈ ਨਾ ਜੀ ਰਣਜੀਤ ਐਵਨਿਊ ਦੇ ਵਿੱਚ, ਉੱਥੇ ਇੱਕ ਜੀਓਲੋਜਿਸਟ ਹੁੰਦੇ ਸੀ ਜਿਹੜੇ ਮਾਪਦੇ ਸੀ। ਮੈਂ ਬਹੁਤ ਸਾਲ ਪਹਿਲੇ ਖਬਰ ਕੀਤੀ ਸੀ, ਉਦੋਂ ਮੈਨੂੰ ਯਾਦ ਹੈ ਅਮਰ ਉਜਾਲਾ ਸੀਗਾ ਮੈਂ, ਤੇ ਉਹਦਾ ਹੈਡਿੰਗ ਲਿਖਿਆ ਸੀ, "सूखते कुएं घटता पानी, अमृतसर की यही कहानी।" ਤਲਾਬਾਂ ਤੇ ਅਸੀਂ ਕਬਜ਼ੇ ਕਰ ਲਏ, ਖੂਹਾਂ ਤੇ ਅਸੀਂ ਕਬਜ਼ੇ ਕਰ ਲਏ, ਜਿਹੜੀਆਂ ਦਰਿਆ ਵਗਦੇ ਸੀ ਉਹ ਮੋੜ ਤੇ ਉਹਦੇ ਰਾਹ ਜਿੱਥੇ ਜੀ ਕਰਦਾ ਜਿੱਥੇ ਕਬਜ਼ੇ, ਲੀਡਰ ਅਫਸਰ ਉੱਥੇ ਕਬਜ਼ਾ ਕਰ ਲੈਂਦੇ ਨੇ।
ਦਰਿਆ ਸੁੱਕ ਗਏ, ਦਰਿਆ ਦੇ ਵਿੱਚ ਖੇਤੀ ਹੋਈ ਜਾਣ ਡਈ ਆ। ਹੁਣ ਤੁਸੀਂ ਵੇਖੋ ਵੀ 3000 ਬੋਰਵੈੱਲ ਜਿਹੜੇ ਆ ਬੰਗਲੌਰ ਦੇ ਸੁੱਕ ਗਏ ਆ, ਪਾਣੀ ਮੁੱਕ ਗਿਆ। ਤੇ ਉੱਥੋਂ ਜਿਹੜੇ ਡਿਪਟੀ ਸੀਐਮ ਆ ਡੀਕੇ ਸ਼ਿਵ ਕੁਮਾਰ, ਉਹਨਾਂ ਦੇ ਆਪਣੇ ਘਰ ਪਾਣੀ ਨਹੀਂ ਹੈਗਾ। ਇਹ ਵੇਖੋ ਕੀ ਹਾਲ ਆ। ਇਹ ਨਾ ਹੋਵੇ ਪੰਜਾਬ ਹੀ ਮਗਰੋਂ ਰੇਗਿਸਤਾਨ ਬਣ ਜੇ, ਰਾਜਸਥਾਨ ਬਣ ਜੇ। ਨਾ ਕਰੋ, ਅਜੇ ਵੀ ਲੋਕਾਂ ਨੂੰ ਆਪ ਜਾਗਰੂਕ ਹੋਣਾ ਪੈਣਾ। ਸਰਕਾਰ ਕਿੱਥੇ ਕਿੱਥੇ ਘਰ ਘਰ ਥੋੜ੍ਹਾ ਖਲੋ ਹੋਊਗੀ ਨਲਕਾ ਜਾ ਕੇ। ਇਹਨਾਂ ਨੂੰ ਆਪ ਜਾਗਰੂਕ ਹੋਣਾ ਪੈਣਾ ਲੋਕਾਂ ਨੂੰ।
ਅਸੀਂ ਤੇ
ਪਾਣੀ ਹਿਸਾਬ ਨਾਲ ਵਰਤੋ, ਜਿੰਨੀ ਲੋੜ ਆ ਓਨਾ ਹੀ ਵਰਤੋ।
ਰਕੇਸ਼ ਜੀ, ਗੱਲ ਹੈ ਕਿ ਸਖਤੀ ਬੜੀ ਜ਼ਰੂਰੀ ਹੈ। ਜਿਵੇਂ ਤੁਸੀਂ ਆਖਿਆ, ਮੁਫਤ ਚੀਜ਼ ਜਦੋਂ ਮਿਲਦੀ ਨਾ, ਉਹਨੂੰ ਕਦਰ ਨਹੀਂ ਹੁੰਦਾ। ਦੇਖੋ, ਸਾਨੂੰ ਸੂਰਜ ਦੀ ਰੋਸ਼ਨੀ ਮੁਫਤ ਮਿਲਦੀ ਹੈ, ਹੈ ਕੋਈ ਕਦਰ? ਬੱਤੀ ਦਾ ਬਿੱਲ ਦਿੰਦੇ ਆ, ਬੱਤੀ ਜਦੋਂ ਮੁਫਤ, ਮੈਨੂੰ ਪਤਾ ਸਾਡੇ ਜਗਣ ਡਈ ਹੈ, ਜੇ ਪੈਸੇ ਦੇਣੇ ਹੋਣ ਤੇ ਅਸੀਂ
ਆਪੇ ਨਾ ਜਗਾਈਏ। ਵੇਖੋ, ਐਮਐਲਏ ਲੜ ਲੁੜ ਕੇ ਚੱਲ ਜਾਂਦੇ ਸਾਡੇ। ਇੱਕੋ ਹੀ ਬੰਦਾ ਕੁੰਵਰ ਵਿਜੇ ਪ੍ਰਤਾਪ ਐਮਐਲਏ, ਜਿਹਨੇ ਲੋਕਾਂ ਦਾ ਮੁੱਦਾ ਉਠਾਇਆ, ਜਿਹਨੇ ਸੀਵਰੇਜ ਦੇ ਵਿੱਚ ਪਾਣੀ ਮਿਕਸ ਹੋ ਕੇ ਆਉਣ ਦਾ ਮੁੱਦਾ ਉਠਾਇਆ, ਜਿਹਨੇ ਇੱਥੇ ਛੇਹਰਟੇ ਵਾਲੇ ਗੰਦਾ ਪਾਣੀ ਪੀ ਰਹੇ ਆ, ਤੁੰਗ ਢਾਬ ਨਾਲੇ ਦੇ ਆਂਦੇ ਸਫਾਈ ਕਰਾਓ, ਲੋਕਾਂ ਨੂੰ ਬਿਮਾਰੀਆਂ ਲੱਗ ਗਈਆਂ ਸਾਰੀਆਂ। ਇਹੋ ਜਿਹੇ ਮੁੱਦੇ ਉਠਾਓ। ਤੇ ਉੱਥੇ ਕਹਿੰਦੇ, "ਓਏ ਤੇਰਾ ਮੁੰਡਾ ਨਹੀਂ ਬਣਿਆ, ਕਲਾਕਾਰ ਨਹੀਂ ਬਣ ਸਕਿਆ, ਐਕਟਰ ਨਹੀਂ ਬਣ ਸਕਿਆ, ਉਹ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ।" ਇੱਦਾਂ ਦੀਆਂ ਲੜਾਈਆਂ ਛੱਡ ਦਿਓ, ਪੰਜਾਬ ਦੇ ਮੁੱਦਿਆਂ ਦੀਆਂ ਗੱਲਾਂ ਕਰੋ। ਕੁੰਵਰ ਵਿਜੇ ਪ੍ਰਤਾਪ ਕੋਲੋਂ ਕੁਝ ਸਿੱਖੋ ਵੀ ਕਿੱਦਾਂ ਦੀਆਂ ਗੱਲਾਂ ਕਰਨੀਆਂ।
ਬਿਲਕੁਲ ਠੀਕ ਕਰਕੇ ਜੀ, ਸਾਨੂੰ ਤੇ ਇਹਨਾਂ ਦੀ ਲੜਾਈ ਵੇਖ ਕੇ ਐਂ ਲੱਗਦਾ ਵੀ ਇਹਨਾਂ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਨਾ ਵੀ ਕੋਈ ਸਮੱਸਿਆ ਹੀ ਨਹੀਂ ਗੀ, ਸਿਰਫ ਇੱਕੋ ਇਲਾਕੇ ਸਮੱਸਿਆ ਨਾਰਥ ਅੰਮ੍ਰਿਤਸਰ ਦੇ ਵਿੱਚ। ਕੁੰਵਰ ਵਿਜੇ ਪ੍ਰਤਾਪ ਸਾਹਿਬ ਬੋਲਦੇ ਆ, ਆ ਬਾਂਸਲ ਦੇ ਸਾਹਮਣੇ ਬਿਲਡਿੰਗ ਬਣੀ ਸੀ ਇੱਕ, ਦੇਖੋ, ਤੇ ਉਹ ਕਹਿੰਦੇ ਵੀ ਇਲਾਕਾ ਕਿਸੇ ਦਾ, ਬਣਾਈ ਕੋਈ ਐਮਐਲਏ ਜਾਂਦਾ। ਸਮਾਂ ਹੋ ਗਿਆ, ਕਿਸੇ ਇਜਾਜ਼ਤ ਲਈ ਹੈ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਹੈ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਨਾਲ ਦੇ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੁਹਾਡੇ ਦਿੱਤੇ ਗਏ ਸੁਝਾਅ ਸਾਡੇ ਲਈ ਬਹੁਤ ਮਾਇਨੇ ਰੱਖਦੇ ਨੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।